ਧਾਰਿਆ ਸੀ। ਪਟਨੇ ਵਿੱਚ ਤਾਂ ਰੌਣਕਾਂ ਲੱਗੀਆਂ ਸੀ, ਪੈਂਦਾ ਨੂਰ ਤੇ ਕਰ ਸੀ ਨੂਰ ਹੋਇਆ। ਕਰਨ ਲਈ ਗੁਰੂ ਨਾਨਕ ਦਾ ਮਿਸ਼ਨ ਪੂਰਾ, ਆਪ ਜੱਗ ਵਿੱਚ ਹਾਜ਼ਰ ਹਜ਼ੂਰ ਹੋਇਆ। ਲੜ ਲਾਉਣ ਲਈ ਇੱਕ ਪਰਮਾਤਮਾ ਦੇ ਗੁਜਰੀ ਕੁੱਖ ਦਾ ਇੱਕ ਇਹ ਨੂਰ ਹੋਇਆ। ਸੰਤ ਸਿਪਾਹੀ ਦਾ ਪੂਰਨ ਸਰੂਪ ਦੇ ਕੇ ਰੱਬ ਭੇਜਣ ਲਈ ਆਪ ਮਜਬੂਰ ਹੋਇਆ। ਭੀਖਣ ਸ਼ਾਹ ਨੇ ਕੁੱਜੇ ਜਦ ਦੋ ਰੱਖੇ, ਛੋਹ ਕੇ ਦੋਵਾਂ ਨੂੰ ਉਹਨਾਂ ਸਤਕਾਰਿਆ ਸੀ। ਤੀਸਰ ਖਾਲਸਾ ਪੰਥ ਸਜਾਉਣ ਦੇ ਲਈ ਪਟਨੇ ਵਿੱਚ ਸਰੂਰ ਉਸ ਧਾਰਿਆ ਸੀ। ਠੱਲ ਪਾਉਣ ਲਈ ਜ਼ੁਲਮ ਦੇ ਝੱਖੜਾਂ ਨੂੰ ਕਤਲਗਾਹ ਵੱਲ ਪਿਤਾ ਨੂੰ ਘੱਲਿਆ ਸੀ। ਦੁਖੀਆਂ ਅਤੇ ਮਜ਼ਲੂਮਾਂ ਦੀ ਰੱਖਿਆ ਲਈ ਵਗਦੇ ਵਹਿਣਾਂ ਨੂੰ ਉਹਨਾਂ ਨੇ ਟੱਲਿਆ ਸੀ। ਸ਼ੀਸ਼ ਗੁਰਾਂ ਦਾ ਲੈ ਕੇ ਭਾਈ ਜੈਤਾ ਦਿੱਲੀਓਂ ਪੁਰੀ ਆਨੰਦ ਨੂੰ ਚੱਲਿਆ ਸੀ। ਪਾਵਨ ਸੀਸ ਨੂੰ ਚੁੱਕ ਕੇ ਮਲਕੜੇ ਜੇ ਸਤਿਗੁਰ ਮੱਲ ਵਿਛੋੜੇ ਦਾ ਝੱਲਿਆ ਸੀ। ਭਾਈ ਜੈਤਾ ਜੀ ਨੂੰ ਲਾਇਆ ਸੀ ਨਾਲ ਸੀਨੇ, ਮੱਥਾ ਚੁੰਮ ਕੇ ਉਹਨੂੰ ਪਿਆਰਿਆ ਸੀ। ਉਸ ਰੰਗਰੇਟੇ ਨੂੰ ਬੇਟਾ ਬਣਾਉਣ ਵਾਲੇ ਪਟਨੇ ਵਿੱਚ ਸਰੂਰ ਉਸ ਧਾਰਿਆ ਸੀ। ਗੁਰਾਂ ਨੀਂਹ ਰੱਖੀ ਪੰਥ ਖਾਲਸੇ ਦੀ, ਅੰਮ੍ਰਿਤ ਬਖਸ਼ ਕੇ ਪੰਜਾਂ ਪਿਆਰਿਆਂ ਨੂੰ, ਫੇਰ ਉਹਨਾਂ ਤੋਂ ਛਕ ਕੇ ਆਪ ਅੰਮ੍ਰਿਤ ਮਾਣ ਬਖਸ਼ਿਆ ਗੁਰੂ ਦੁਲਾਰਿਆਂ ਨੂੰ। ਸਿਰਾਂ ਵੱਟੇ ਸਰਦਾਰੀਆਂ ਬਖਸ਼ ਦਿੱਤੀਆਂ, ਡਿੱਗਿਆਂ ਢਹਿੰਦਿਆਂ ਬੇਸਹਾਰਿਆਂ ਨੂੰ। ਜਜ਼ਬੇ ਸੁੱਤੇ ਹੋਏ ਜਾਗੇ ਬਹਾਦਰੀ ਏ, ਪਾਇਆ ਹੱਥ ਜਦ ਖੰਡੇ ਧੁਧਾਰਿਆਂ ਨੂੰ। ਮਸਤੀ ਲਾਹੁਣ ਲਈ ਮਸਤੇ ਹੋਏ ਹਾਥੀਆਂ ਦੀ, ਇੱਕ ਸਿੰਘ ਬਚਿੱਤਰ ਖਿਲਾਰਿਆ ਸੀ। ਬਾਜ ਚਿੜੀਆਂ ਦੇ ਹੱਥੋਂ ਤੁੜਾਉਣ ਵਾਲੇ ਪਟਨੇ ਵਿੱਚ ਸਰੂਰ ਉਸ ਧਾਰਿਆ ਸੀ। ਗੁਰਾਂ ਪਾਸ ਜਾ ਸਿੰਘਾਂ ਸ਼ਿਕਾਇਤ ਕੀਤੀ, ਕਹਿਣ ਭਾਈ ਕਨ੍ਹਈਆ ਕਮਾ ਰਿਹਾ ਏ। ਅਸੀਂ ਜਿਨ੍ਹਾਂ ਨੂੰ ਮਾਰ ਕੇ ਸੁੱਟਦੇ ਹਾਂ, ਪਾਣੀ ਪਾ ਪਾ ਫੇਰ ਜਿਵਾ ਰਿਹਾ ਏ। ਸੱਦ ਕੇ ਗੁਰਾਂ ਕਨ੍ਹਈਆ ਨੂੰ ਪੁੱਛਿਆ, ਜਾ ਇਹ ਸਿੱਖ ਕੀ ਠੀਕ ਫੁਰਮਾ ਰਿਹਾ ਏ? ਅੱਗੋਂ ਕਿਹਾ ਉਸ ਮੈਨੂੰ ਤਾਂ ਸਾਰਿਆਂ ਚੋਂ ਰੂਪ ਆਪ ਦਾ ਨਜ਼ਰੀਂ ਹੀ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁੜੀਆ ਜੋ ਮੰਨਤ, ਉਸ ਤੋਂ ਬਾਅਦ ਜੋ ਆਪਣੇ ਗੁਰਦੁਆਰਾ ਸਾਹਿਬ ਇੱਕ ਬੱਚਿਆਂ ਵੱਲੋਂ ਸੁਸਾਇਟੀ ਬਣਾਈ ਗਈ ਸੀ, ਤੇ ਤਕਰੀਬਨ ਉਹ ਬੇਟੀ ਤਾਂ ਕੁਛ ਦਿਨ ਕਿਉਂਕਿ ਪੜ੍ਹਾਈ ਵੀ ਹੈ, ਗੈਰ ਹਾਜ਼ਰ ਰਹੀ ਹੈ, ਉਹਨੂੰ ਪ੍ਰਧਾਨ ਬਣਾਇਆ ਗਿਆ ਸੀ। ਜਿਹੜੀ ਗੁੜੀਆ ਡਿੰਪਲ, ਉਹ ਵੀ ਬਹੁਤ ਤਕਰੀਬਨ ਜਿਹੜੇ ਹੈ, ਉਹ ਵੀ ਆਪਣੇ ਜਿਹੜੇ ਗੁਰਬਾਣੀ ਦੇ ਬਾਰੇ ਸੋ ਸ਼ਬਦ ਉਚਾਰਨ ਕਰਨਗੇ। ਸੋ ਪਹਿਲਾਂ
ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਬੱਚਾ ਜਿਹੜਾ ਹੈ ਰੇਡੀਅਸ ਸਕੂਲ ਦੇ ਵਿੱਚ ਪੜ੍ਹਦਾ ਜੀ, ਕਾਕਾ ਅਰਸ਼ਦੀਪ ਸਿੰਘ। ਤੇ ਇਹ ਬੱਚਾ ਉੱਥੇ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਮੈਂ ਗਿਆ ਸੀ ਇਹਨਾਂ ਬੱਚਿਆਂ ਦੇ ਰੋਲ ਨੰਬਰ ਦੇ, ਜੋ ਤਕਰੀਬਨ ਉੱਥੇ ਬੜੀ ਕਿਰਪਾ ਜੀ, ਸਾਰਿਆਂ ਸਕੂਲਾਂ ਦੀ ਕਿਰਪਾ ਹੈ। ਇਸ ਕਰਕੇ ਹੁਣ ਜੋ ਸਾਡੇ ਬੇਟੀ ਡਿੰਪਲ ਰਾਣੀ ਜੀ, ਜੋ ਬੱਚਿਆਂ ਦੀ ਪ੍ਰਧਾਨ ਇਹਨੂੰ ਬਣਾਇਆ ਗਿਆ ਸੀ, ਵੈਸੇ ਇਹਨੂੰ ਅੱਜ ਡੰਡ ਵੀ ਲਾਉਣਾ ਚਾਹੀਦਾ ਕਿ ਇਹ ਇੱਕ ਕਵਿਤਾ ਵੱਧ ਵੱਧ ਬੋਲੇ, ਕਿਉਂਕਿ ਇੰਨੇ ਦਿਨ ਗੈਰ ਹਾਜ਼ਰ ਰਹੀ ਹੈ। ਸੋ ਬੇਟੇ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮਿੱਟੀ ਨਾਲ ਮਿੱਟੀ ਹੋ ਕਮਾਈਆਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ। ਮਿੱਟੀ ਨਾਲ ਮਿੱਟੀ ਹੋ ਕਮਾਈਆਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ। ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਜਿਹੜਾ ਚੋਗ ਸਾਰੇ ਜੱਗ ਲਈ ਖਿਲਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਲੋਕਾਂ ਦੇ ਆ ਬੁਲਟਾਂ ਨੂੰ ਦੇਖ ਚਾਸੀ ਪੂਰੀ ਕੀਤੀ, ਸਾਡੇ ਕੋਲ ਸਾਈਕਲ ਪੁਰਾਣਾ ਸੀ। ਕਈਆਂ ਕਈਆਂ ਦੇ ਤਾਂ ਪੱਠੇ ਵੀ ਸੀ ਕਾਰਾਂ ਉੱਤੇ ਆਉਂਦੇ, ਸਾਡਾ ਸਾਈਕਲ ਉੱਤੇ ਸ਼ਹਿਰ ਜਾਣਾ ਸੀ। ਬੁਲਟਾਂ ਦੀ ਗੱਲ ਛੱਡ ਉਸ ਰੱਬ ਨੇ, ਬੁਲਟਾਂ ਦੀ ਗੱਲ ਛੱਡ ਉਸ ਰੱਬ ਨੇ, ਜਹਾਜ਼ 'ਚ ਬਿਠਾ ਕੇ ਗੋਰਿਆਂ 'ਚ ਵਾੜਤਾ। ਬੰਦਾ ਵੀ ਜੇ ਸਿੱਧਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਆਂਢੀਆਂ ਗਵਾਂਢੀਆਂ ਦੇ ਕਾਰਡ ਸੀਗੇ ਆਉਂਦੇ, ਸਾਡੇ ਤਾਂ ਗਰੀਬਾਂ ਘਰ ਕੋਈ ਵੜਦਾ ਵੀ ਨਾ। ਮਾੜੇ ਲੀੜੇ ਪਾ ਕੇ ਕਿਤੇ ਵਿਆਹ 'ਚ ਨਾ ਆਜੇ, ਸਾਰਾ ਜੱਗ ਇਸੇ ਗੱਲੋਂ ਰਹਿੰਦਾ ਡਰਦਾ। ਹੁਣ ਸਾਰਾ ਪਿੰਡ ਅੱਬੀ ਬਾਈ ਆਖਦਾ, ਹੁਣ ਸਾਰਾ ਪਿੰਡ ਅੱਬੀ ਅੱਬੀ ਆਖਦਾ, 24 ਸਰ ਆਲਾ ਫਤਿਹਗੜ੍ਹ ਉੱਤੋਂ ਵਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਧੰਨਵਾਦ।
ਹਾਂਜੀ, ਛੋਟਾ ਬੱਚਾ ਆ ਜਾ।
ਹਾਂਜੀ। ਨਾ ਕੈਮਰੇ ਕੀ।
ਬਾਬੇ ਨਾਨਕ ਦੀ ਬਾਣੀ ਬੋਲਣੀ, ਦੂਜਾ ਨਹੀਂ ਪ੍ਰੋਗਰਾਮ ਬੋਲਣਾ।
ਵਾਹਿਗੁਰੂ ਵਾਹਿਗੁਰੂ ਬੋਲਦੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ ਪੁੱਤ। ਸਤਿਨਾਮ ਵਾਹਿਗੁਰੂ ਬੋਲੀ ਜਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।